ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਰਾਵੋ, ਝੋਨੇ ਦਾ ਸੀਜ਼ਨ ਜੋ ਹੈ ਆਪਣਾ ਨੇੜੇ ਹੀ ਆ ਰਿਹਾ ਹੈ। ਤਕਰੀਬਨ ਦਸ ਕੁ ਦਿਨਾਂ ਦੇ ਵਿੱਚ ਵਿਰਲਾ ਵਿਰਲਾ ਝੋਨਾ ਆਉਣ ਵੀ ਲੱਗ ਪਿਆ ਹੈ। ਦਸ ਦਿਨਾਂ ਦੇ ਵਿੱਚ ਸੀਜ਼ਨ ਜਿਹੜਾ ਹੈ ਪੂਰਾ ਚੱਲ ਪੈਣਾ ਹੈ। ਸੋ ਪਤਾ ਲੱਗਾ ਵੀ ਸੈਲਰਾਂ ਵਾਲੇ ਵੀਰ, ਆੜ੍ਹਤੀ ਵੀਰ ਔਰ ਲੇਬਰ ਵਾਲੇ ਵੀਰਾਂ ਨੇ ਕੋਈ ਪ੍ਰੋਗਰਾਮ ਸ਼ਾਇਦ ਬੰਦ ਦਾ ਸੱਦਾ ਦਿੱਤਾ ਹੈ, ਕਿਉਂਕਿ ਉਹਨਾਂ ਦੀਆਂ ਸੈਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਡਿਮਾਂਡਾਂ ਹੈਗੀਆਂ ਜ਼ਰੂਰੀ, ਵੀ ਉਹਨਾਂ ਦੇ ਜਗ੍ਹਾ ਨਹੀਂ ਮਿਲ ਰਹੀ ਜਾਂ ਉਹਨਾਂ ਦਾ ਬਕਾਇਆ ਰਾਸ਼ੀ ਖੜ੍ਹੀ ਹੈਗੀ ਹੈ ਜਾਂ ਕੋਈ ਹੋਰ ਕੱਟ ਵਗੈਰਾ ਦਾ ਸਿਸਟਮ ਹੈਗਾ। ਸੋ ਉਹਦੇ ਬਾਰੇ 'ਚ ਬੇਨਤੀ ਹੈ ਕਿ ਅਸੀਂ ਉਹਨਾਂ ਭਰਾਵਾਂ ਦੇ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਪ੍ਰਤੀ ਅਸੀਂ ਉਹਨਾਂ ਦੇ ਹਮੇਸ਼ਾ ਨਾਲ ਹੈ, ਕਿਉਂਕਿ ਇੱਕ ਆਪਣਾ ਇੱਕ ਲੜੀ ਹੈ, ਜ਼ਿਮੀਂਦਾਰ ਹੋਇਆ, ਸੈਲਰ ਵਾਲਾ ਹੋਇਆ, ਆੜ੍ਹਤੀ ਹੋਇਆ, ਲੇਬਰ ਵਾਲੇ ਹੋਏ, ਸਾਰੇ ਆਪਣੀ ਇੱਕ ਲੜੀ ਹੈ, ਆਪਣੀ ਲੜੀ ਬਣ ਕੇ ਹੀ ਇਹ ਕੰਮ ਚੱਲਦਾ ਹੈਗਾ। ਜੇ ਸੈਲਰ ਹੈ ਤਾਂ ਫਿਰ ਹੀ ਜਿਹੜਾ ਝੋਨੇ ਦੀ ਜਿਹੜੀ ਉੱਥੇ ਜਾ ਕੇ ਲੱਗਣੇ ਹੈਗੇ, ਫਿਰ ਹੀ ਉਹਦਾ ਅੱਗੇ ਸਟਾਕ ਉੱਥੇ ਲੱਗੂਗਾ ਤੇ ਫਿਰ ਹੀ ਜਿਹੜੀ ਫਸਲ ਚੱਕੀ ਜਾਣੀ ਹੈ। ਜੇ ਜ਼ਿਮੀਂਦਾਰਾਂ ਦਾ, ਜੇ ਜ਼ਿਮੀਂਦਾਰ ਝੋਨਾ ਬੀਜਣਗੇ ਤਾਂ ਹੀ ਸੈਲਰਾਂ ਦੇ ਵਿੱਚ ਜਾਣਾ। ਇਸੇ ਤਰ੍ਹਾਂ ਆੜ੍ਹਤੀਏ ਵੀਰ ਵੀ ਜੇ ਫਸਲ ਹੋਇਆ ਤਾਂ ਆੜ੍ਹਤੀਆ ਵੀਰ ਬੈਠਾ, ਲੇਬਰ ਵਾਲੇ ਵੀਰ ਕੰਮ ਕਰਦੇ ਆ। ਸੋ ਸਾਨੂੰ ਸਾਰਿਆਂ ਦੀ ਇੱਕ ਲੜੀ ਦੇ ਵਿੱਚ ਰਹਿ ਕੇ ਜਿਹੜਾ ਅਸੀਂ ਸਾਰੇ ਕੰਮ ਕਰਦੇ ਹਾਂ। ਸੋ ਬੇਨਤੀ ਹੈ ਉਹਨਾਂ ਦੇ ਸੰਘਰਸ਼ ਦੇ ਵਿੱਚ ਜੋ ਜਾਇਜ਼ ਮੰਗਾਂ ਹੈਗੀਆਂ ਉਹਨਾਂ ਦੀਆਂ, ਜੋ ਜਾਇਜ਼ ਬਣਦੀ ਮੰਗਾਂ ਹੈਗੀਆਂ, ਉਹਨਾਂ ਦੇ ਵਿੱਚ ਅਸੀਂ ਜਿਹੜਾ ਕੌਮੀ ਕਿਸਾਨ ਯੂਨੀਅਨ ਹੈਗੀ ਹੈ, ਉਹ ਉਹਨਾਂ ਵੀ ਸੈਲਰ ਵਾਲੇ ਵੀਰਾਂ ਦੇ ਹਮੇਸ਼ਾ ਅਸੀਂ ਨਾਲ ਹੈਗੇ ਹਾਂ। ਪਰ ਆਪਾਂ ਸਾਰੇ ਗੱਲ ਨੂੰ ਖਿਆਲ ਦੇ ਵਿੱਚ ਰੱਖ ਕੇ ਆਪਾਂ ਜਿਸ ਤਰ੍ਹਾਂ ਆਉਣ ਵਾਲਾ ਸੀਜ਼ਨ ਹੈਗਾ, ਤਾਂ ਜੋ ਆਪਾਂ ਜਿਹੜਾ ਸੀਜ਼ਨ ਸੀਮਤ ਹੁੰਦਾ ਹੈ, ਜ਼ਿਮੀਂਦਾਰ ਨੇ ਖਾਸ ਕਰਕੇ ਜਦ ਝੋਨੇ ਦੀ ਫਸਲ ਵੱਢਣੀ ਹੁੰਦੀ ਹੈ ਤਾਂ ਇੱਕਦਮ ਵੱਢ ਕੇ ਉਹ ਘਰ ਨਹੀਂ ਰੱਖ ਸਕਦਾ ਹੁੰਦਾ, ਕਿਉਂਕਿ ਫਸਲ ਹੀ ਐਸੀ ਹੈ, ਕਣਕ ਦੀ ਫਸਲ ਜਿਹੜੀ ਹੈ ਕੁਝ ਘਰ ਰੱਖੀ ਜਾਂਦੀ ਹੈ, ਕਈ ਵਾਰ ਉਹਨੂੰ ਕੁਝ ਦਿਨ ਰੱਖਣਾ ਹੋਵੇ ਤਾਂ ਰੱਖੀ ਵੀ ਜਾ ਸਕਦੀ ਹੈ। ਪਰ ਝੋਨੇ ਦੀ ਫਸਲ ਇਸ ਤਰ੍ਹਾਂ ਇਸ ਤਰ੍ਹਾਂ ਦੀ ਹੈਗੀ ਹੈ ਕਿ ਜਦ ਜ਼ਿਮੀਂਦਾਰ ਵੱਢਦਾ ਤਾਂ ਉਹਨੂੰ ਮੰਡੀ ਦੇ ਵਿੱਚ ਹੀ ਲੈ ਕੇ ਆਉਣਾ ਹੁੰਦਾ ਹੈ, ਤਾਂ ਜਦ ਮੰਡੀ ਦੇ ਵਿੱਚ ਫਿਰ ਉਹ ਸਟਾਕ ਲੱਗ ਜਾਂਦਾ ਹੈ, ਮੰਡੀ ਭਰ ਜਾਂਦੀ ਹੈ, ਜਗ੍ਹਾ ਨਹੀਂ ਹੁੰਦੀ, ਤਾਂ ਬੜੀ ਉਹਦੀ ਮੁਸ਼ਕਲ ਆਉਂਦੀ ਹੈ। ਸੋ ਆਪਾਂ ਸੰਘਰਸ਼ ਜਿਹੜਾ ਜਿਹੜਾ ਜਦੋਂ ਵੀ ਤੁਸੀਂ ਸੱਦਾ ਦਿੰਦੇ ਹੋ, ਜੋ ਆਪਣੀਆਂ ਜਾਇਜ਼ ਮੰਗਾਂ ਹੈਗੀਆਂ, ਅਸੀਂ ਤੁਹਾਡੇ ਨਾਲ ਹੈ। ਤਾਂ ਆਪਾਂ ਇਹਦੇ ਨਾਲ ਨਾਲ ਸਰਕਾਰ ਨੂੰ ਵੀ ਅਸੀਂ ਇਹ ਕਹਿ ਲਈਏ ਬੇਨਤੀ ਵੀ ਔਰ ਚੇਤਾਵਨੀ ਵੀ ਹੈ ਕਿ ਜੋ ਇਹਨਾਂ ਵੀਰਾਂ ਦੀ ਡਿਮਾਂਡ ਹੈਗੀ, ਜੋ ਮੰਗਾਂ ਹੈਗੀਆਂ, ਕਿਉਂਕਿ ਜੇਕਰ ਇਹ ਸੈਲਰਾਂ ਵਾਲਿਆਂ ਵੀਰਾਂ ਦੀ ਜੋ ਜਈ ਜਾਇਜ਼ ਮੰਗਾਂ ਹੈਗੀਆਂ, ਇਹ ਪੂਰੀਆਂ ਨਹੀਂ ਹੁੰਦੀਆਂ ਜਾਂ ਸੈ ਆੜ੍ਹਤੀਏ ਵੀਰਾਂ ਦੀ ਕੋਈ ਮੰਗ ਪੂਰੀ ਨਹੀਂ ਹੁੰਦੀ, ਤਾਂ ਫਿਰ ਜਿਹੜਾ ਜ਼ਿਮੀਂਦਾਰ ਹੈਗਾ ਇਹਨੂੰ ਵੀ ਫਿਰ ਸੰਘਰਸ਼ ਦੇ ਵਿੱਚ ਕੁੱਦਣਾ ਪੈਣਾ, ਕਿਉਂਕਿ ਸਾਰਿਆਂ ਦਾ ਕੰਮ ਰੁਕ ਜਾਂਦਾ ਹੈਗਾ। ਜ਼ਿਮੀਂਦਾਰ ਦਾ ਵੀ ਕੰਮ ਰੁਕ ਗਿਆ, ਸੈਲਰਾਂ ਵਾਲਿਆਂ ਦਾ ਵੀ ਰੁਕਿਆ ਹੁੰਦਾ, ਉਹਨਾਂ ਦਾ ਵੀ ਉਹੀ ਸੀਜ਼ਨ ਹੁੰਦਾ ਨਾ। ਇਸੇ ਤਰ੍ਹਾਂ ਆੜ੍ਹਤੀਏ ਵੀਰਾਂ ਦਾ ਵੀ ਸੀਜ਼ਨ ਹੁੰਦਾ, ਲੇਬਰ ਵਾਲੇ ਵੀਰਾਂ ਦਾ ਵੀ ਸੀਜ਼ਨ ਹੁੰਦਾ, ਸੋ ਸਾਰੇ ਲੱਗ ਜਾਂਦੇ ਆ। ਸੋ ਸਰਕਾਰ ਵੀ ਇਹ ਤੋਂ ਪਹਿਲਾਂ ਕਿ ਉਹ ਕੋਈ ਸੰਘਰਸ਼ ਵਿੱਢਿਆ ਜਾਵੇ, ਉਦੋਂ ਪਹਿਲਾਂ ਪਹਿਲਾਂ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ ਸੈਲਰ ਵਾਲੇ ਵੀਰਾਂ ਦੀਆਂ ਜਾਂ ਆੜ੍ਹਤੀ ਵੀਰਾਂ ਦੀਆਂ ਜਾਂ ਕੋਈ ਲੇਬਰ ਵਾਲੇ ਵੀਰਾਂ ਦੀ ਹੈਗੀ ਹੈ, ਉਹ ਪੂਰੀ ਕੀਤੀ ਜਾਵੇ, ਤਾਂ ਜੋ ਹਰ ਵਾਰੀ ਦੀ ਤਰ੍ਹਾਂ ਫਿਰ ਸੀਜ਼ਨ ਦੇ ਵਿੱਚ ਆ ਕੇ ਇਸ ਤਰ੍ਹਾਂ ਰੌਲਾ ਰੱਪਾ ਨਾ ਬਣੇ ਕਿ ਜਗ੍ਹਾ ਹੈ ਨਹੀਂ ਜੀ, ਹੁਣ ਝੋਨਾ ਜ਼ਿਮੀਂਦਾਰ ਕਿੱਥੇ ਸੁੱਟਣ, ਕੀ ਹੋਵੇ ਕੀ ਨਾ ਹੋਵੇ, ਕਿਉਂਕਿ ਸਾਹ ਜ਼ਿਮੀਂਦਾਰ ਦੇ ਵੀ ਸੁੱਕਦੇ ਹੁੰਦੇ ਆ, ਕਿਉਂਕਿ ਛੇ ਮਹੀਨੇ ਦੀ ਫਸਲ ਹੁੰਦੀ ਹੈ, ਉੱਤੇ ਕਈ ਵਾਰ ਮੌਸਮ ਖਰਾਬ ਹੋ ਜਾਂਦਾ ਹੈ, ਨਾ ਬੰਦਾ ਉੱਠਣ ਜੋਗਾ ਹੁੰਦਾ, ਝੱਖੜ ਝੋਲੇ ਦਾ ਬੜਾ ਡਰ ਹੁੰਦਾ ਹੈਗਾ। ਸੋ ਬੇਨਤੀ ਹੈ ਸਰਕਾਰ ਨੂੰ ਵੀ ਚੇਤਾਵਨੀ ਹੈ ਕਿ ਉਹ ਵੀ ਜੋ ਜਾਇਜ਼ ਮੰਗਾਂ ਹੈਗੀਆਂ ਇਹਨਾਂ ਵੀਰਾਂ ਦੀਆਂ, ਉਹ ਜਲਦੀ ਪੂਰੀਆਂ ਕਰਿਓ। ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਸਾਰਿਆਂ ਨੂੰ, ਸਾਡੇ ਭਰਾ ਨੇ, ਅਸੀਂ ਉਹਨਾਂ ਦੇ ਜਾਇਜ਼ ਮੰਗਾਂ 'ਚ ਉਹਨਾਂ ਦੇ ਨਾਲ ਖੜ੍ਹੀ ਸਾਡੇ ਜਥੇਬੰਦੀ ਕੌਮੀ ਕਿਸਾਨ ਯੂਨੀਅਨ। ਸੋ ਉਹ ਵੀ ਆਪਾਂ ਖਿਆਲ ਰੱਖ ਕੇ ਸਾਰੇ ਮਸਲੇ ਦਾ, ਤਾਂ ਜੋ ਆਪਾਂ ਸਾਰਿਆਂ ਦਾ ਆਪਣਾ ਜੋ ਸੀਜ਼ਨ ਆਉਣ ਵਾਲਾ ਸੀਜ਼ਨ ਹੈ ਸਾਰਿਆਂ ਵਾਸਤੇ ਵਧੀਆ ਰਹੇ।
ਕਿਸੇ ਨੂੰ ਵੀ ਕੋਈ ਰੁਕਾਵਟ ਨਾ ਉਹਨਾਂ ਨੂੰ ਕੋਈ ਬਣ ਸਕੇ ਨਾ ਸਾਨੂੰ। ਸੋ ਸਰਕਾਰਾਂ ਉਹਨਾਂ ਦਾ ਜੋ ਜਗ੍ਹਾ ਦੀ ਪ੍ਰੋਬਲਮ ਹੈਗੀ ਜਾਂ ਉਹਨਾਂ ਦੀ ਬ- ਬਕਾਇਆ ਰਾਸ਼ੀ ਦੀ ਹੈ ਵੀ ਪ੍ਰੋਬਲਮ ਜਾਂ ਕੋਈ ਕੱਟ ਦੀ ਪ੍ਰੋਬਲਮ ਹੈਗੀ ਹੈ, ਉਹ ਜਲਦੀ ਉਹ ਸੋਲਵ ਕਰਕੇ ਪਹਿਲਾਂ ਹੀ ਐਲਾਨ ਕਰੇ, ਤਾਂ ਜੋ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਰਾ ਕੰਮ ਜਿਹੜਾ ਪ੍ਰਬੰਧ ਸਹੀ ਤਰੀਕੇ ਨਾਲ ਹੋ ਸਕਣ, ਤਾਂ ਜੋ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆ ਸਕੇ। ਸੋ ਮੈਂ ਦੁਬਾਰਾ ਫੇਰ ਇਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਾਇਜ਼ ਮੰਗਾਂ ਦੇ ਰੂਪ ਵਿੱਚ ਕੌਮੀ ਕਿਸਾਨ ਯੂਨੀਅਨ ਹਮੇਸ਼ਾ ਤੁਹਾਡੇ ਨਾਲ ਖੜੀ ਹੈ ਔਰ ਰਲ ਮਿਲ ਕੇ ਆਪਾਂ ਜਿਹੜਾ ਸਾਰਾ ਨਾ ਵਧੀਆ ਜਿਹੜਾ ਜਿਹੜਾ ਆਉਣ ਵਾਲਾ ਸੀਜ਼ਨ ਹੈ ਉਹ ਵਧੀਆ ਤਰੀਕੇ ਨਾਲ ਚਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।